ਟੋਡੀ ਮਹੱਲਾ ਪੰਜਵਾ। ਨਿੰਦਕ ਗੁਰ ਕਿਰਪਾ ਤੇ ਹਾਟਿਓ।
ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਜਦੋਂ ਸੂਲੀ ਚੜ੍ਹ ਕੇ ਆਇਆ ਸੀ ਤੇ ਅੰਮ੍ਰਿਤਸਰ ਸਾਹਿਬ ਦੀ ਸੰਗਤ ਦੀ ਬੇਵਲ ਹਾਲਤ ਵੇਖ ਕੇ ਰੱਖਿਆ ਦਾ ਸ਼ਬਦ ਉਚਾਰਿਆ ਸੀ। ਉਹ ਜਿਹੜਾ ਕੋਠਾ ਭਗਤੇ ਦੇ ਪਾਸ ਹੈ ਸੋਢੀਆਂ ਦਾ, ਉਹਦੇ 'ਚ ਆਵੇ ਵੇਖਣ ਗਿਆ, ਪਸੀਏ ਦੇ ਸੜ ਕੇ ਮਰ ਗਿਆ ਸੀ। ਉਦੋਂ ਮਹਾਰਾਜ ਸਾਹਿਬ ਰੱਖਿਆ ਕੀਤੀ ਹੈ, ਜਦੋਂ ਫਿਰ ਕਰ ਬੈਸੋ ਹਰਜਨ ਪਿਆਰੇ, ਇਹ ਸ਼ਬਦ ਵੀ ਰੱਖਿਆ ਦਾ ਸੰਗਤਾਂ ਨੂੰ ਉਚਾਰ ਕੇ ਸੁਣਾਇਆ ਹੈ।
ਟੋਡੀ ਮਹੱਲਾ ਪੰਜਵਾ। ਨਿੰਦ ਨਿੰਦਕ ਗੁਰ ਕਿਰਪਾ ਤੇ ਹਾਟਿਓ।
ਇਹ ਗੁਰਸਿੱਖੋ, ਨਿੰਦਕ ਜਿਹੜਾ ਸੁਲੀ ਸੀ, ਉਹ ਗੁਰੂ ਘਰ ਦੀ ਨਿੰਦਿਆ ਕਰਨ ਵਾਲਾ ਗੁਰਾਂ ਦੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹਟ ਗਿਆ ਹੈ।
ਪਾਰ ਬ੍ਰਹਮ ਪ੍ਰਭ ਭਏ ਦਇਆਲਾ।
ਇਹ ਸੰਗਤ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਪਾਰਬ੍ਰਹਮ ਪਰਮੇਸ਼ਰ ਦਿਆਲੂ ਹੋਏ ਹਨ।
ਸਿਵ ਕੈ ਬਾਣ ਸਿਰ ਕਾਟਿਓ।
ਉਹ ਸ਼ਿਵ ਜੀ ਦੇ ਤੀਰ ਕਾਲ ਦੇ ਨਾਲ ਉਹਦਾ ਸਿਰ ਵੱਢਿਆ ਗਿਆ। ਇਹਦੇ ਸ਼ਿਵ ਜੀ ਦਾ ਬਾਣ ਕਹਿੰਦੇ ਹੈ, ਹੱਥ ਵਿੱਚ ਤਵਰ ਸੀ। ਸ਼ਿਵ ਜੀ ਦਾ ਤੀਰ ਜਿਹੜਾ ਤਵਰ ਦੀ ਨਿਆਈ ਹੁੰਦਾ ਹੈ, ਉਹ ਤਵਰ ਹੱਥ ਵਿੱਚ ਸੀ। ਜਿਸ ਵੇਲੇ ਸ਼ਰਾਬ ਦਾ ਰੱਜਿਆ ਹੋਇਆ ਆਵੇ, ਉੱਤੋਂ ਸੁਆਹ ਦਿਸਦੀ ਸੀ ਤੇ ਵਿੱਚ ਅੱਗ ਸੀ, ਉਹਦੇ 'ਚ ਡਿੱਗ ਪਿਆ। ਇੱਕ ਸਾਹ ਚੜ੍ਹਨਾ ਹੋਇਆ। ਉਸ ਵੇਲੇ ਉਹ ਤਵਰ ਸੀ ਤਾਂ ਨੂੰ ਉਛਲ ਕੇ ਨਿਕਲਣ ਲੱਗਾ। ਉਹ ਜਿਹੜਾ ਹੱਥ 'ਚ ਤਵਰ ਸੀ ਉਹ ਡਿੱਗ ਕੇ ਇਹਦੀ ਗਰਦਨ 'ਤੇ ਵੱਜ ਗਿਆ। ਇਸ ਪ੍ਰਕਾਰ ਉਹਦੇ ਨਾਲ ਸਿਰੇ ਦਾ ਕੱਟਿਆ ਗਿਆ ਗੰਡਾਸੇ ਦੇ ਨਾਲ। ਇਸ ਪ੍ਰਕਾਰ ਦੀ ਹਾਲਤ ਹੋਈ ਹੈ। ਉਹਨੂੰ ਸ਼ਿਵ ਜੀ ਦਾ ਬਾਣ ਕਹਿੰਦੇ ਹਨ।
ਸਿਵ ਕੈ ਬਾਣ ਸਿਰ ਕਾਟਿਓ।
ਇਉਂ ਸ਼ਿਵ ਜੀ ਦੇ ਬਾਣ ਨਾਲ ਸਿਰ ਕੱਟਿਆ ਗਿਆ ਸੁਲੀ ਦਾ।
ਰਹਾਉ। ਕਾਲ ਜਾਲ ਜਮ ਜੋਹਿ ਨ ਸਾਕੈ।
ਇਸੇ ਪ੍ਰਕਾਰ ਹੈ ਭਗਤਾਂ ਨੂੰ ਕਾਲ ਜਾਲ ਪਾ ਕੇ ਜਮ ਕਾਲ ਜੋ ਨਹੀਂ ਸਕਦਾ, ਤਾੜ ਨਹੀਂ ਸਕਦਾ ਹੈ ਜਾਲ ਪਾ ਕੇ।
ਸੱਚ ਕਾ ਪੰਥਾ ਥਾਟਿਓ।
ਇਹ ਸੱਚ ਦਾ ਪੰਥ ਗੁਰਸਿੱਖੀ ਦਾ ਥਾਟ ਬਣਾਵਟ ਬਣਾਈ ਹੈ।
ਖਾਤ ਖਰਚਤ ਕਿਛ ਨਿਖੁਟਤ ਨਾਹੀ।
ਆਪ ਖਾਂਦੇ ਆ, ਹੋਰਨਾਂ ਨੂੰ ਖਰਚਦੇ ਆ, ਕੋਈ ਨਖੁੱਟ ਨੂੰ ਮੁੱਕਦਾ ਨਹੀਂ ਹੈ।
ਰਾਮ ਰਤਨ ਧਨ ਖਾਟਿਓ।
ਰਾਮ ਰੂਪੀ ਰਤਨ ਇਹ ਧਨ ਖੱਟਣਾ ਖੱਟੀ ਨੂੰ ਖੱਟਿਆ ਹੈ।
ਭਸਮਾ ਭੂਤ ਹੋਆ ਖਿਨ ਭੀਤਰ।
ਸਾਧ ਸੰਗਤ ਜੀ, ਮੁਸਲਮਾਨਾਂ ਦੀ ਮੱਤ ਜਿਹੜਾ ਅੱਗ 'ਚ ਮੁਸਲਮਾਨ ਪੈ ਕੇ ਸੜ ਜੇ, ਉਹਨੂੰ ਕਹਿੰਦੇ ਆ ਉਹ ਉਹ ਉਸ ਵੇਲੇ ਸਾਧ ਸੰਗਤ ਜੀ ਉਸ ਨੂੰ ਇਹ ਮੰਨਦੇ ਕਿ ਪ੍ਰੇਤ ਬਣਦਾ ਹੈ। ਇਉਂ ਭਸਮ ਹੋ ਕੇ ਕਹਿੰਦੇ ਭੂਤ ਦੀ ਜੂਨ ਨੂੰ ਪ੍ਰਾਪਤ ਹੋਇਆ ਉਸ ਲਈ ਭਸਮ ਰੂਪ ਹੋ ਗਿਆ। ਅੱਗ ਵੀ ਬੇਗਤ ਹੋ ਕੇ ਜਾਂਦਾ ਉਹ ਜਿਹੜਾ ਅੱਗ 'ਚ ਪੈ ਕੇ ਸੜ ਜਾਵੇ।
ਖਿਨ ਭੀਤਰ
ਇੱਕ ਛਿੰਨ ਦੇ ਵਿੱਚ ਹੀ ਆਪਣੇ ਕੀਤੇ ਕਰਮ ਦਾ ਫਲ ਸੁਲੀ ਨੂੰ ਪਾਉਣਾ ਕੀਤਾ।
ਆਪਣਾ ਕੀਆ ਪਾਇਆ।
ਚੜ੍ਹ ਕੇ ਆਇਆ ਸੀ ਗੁਰੂ ਘਰ ਦੇ ਉੱਤੇ।
ਆਗਮ ਨਿਗਮ ਕਹੈ ਜਨ ਨਾਨਕ।
ਇਹ ਜਿਹੜਾ ਆਗਮ ਸ਼ਾਸਤਰਾਂ ਕਰਕੇ ਨਿਗਮ ਆਦਿਕਾਂ ਕਹਿਣਾ ਸੀ, ਉਹ ਅਸੀਂ ਅਗੰਮੀ ਗੱਲ ਪਹਿਲਾਂ ਹੀ ਨਿਗਮ ਵੇਦਾਂ ਦੇ ਕਥਨ ਤੋਂ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਾਂ ਅਸੀਂ।
ਸਭ ਦੇਖੈ ਲੋਕ ਸਵਾਇਆ।
ਵੇਖ ਲਓ, ਜਿਹੜੀ ਸ਼ਾਸਤਰਾਂ ਕਰਕੇ ਵੇਦਾਂ ਕਰਕੇ ਵੀ ਅਗੰਮ ਸੀ ਪਰਲੋਕ 'ਚ ਵਰਤਣ ਵਾਲੀ, ਉਹ ਅਸੀਂ ਕਹਿ ਦਿੱਤੀ ਹੈ, ਅਗੰਮ ਵਾਚਿਆ ਹੈ। ਨਿਗਮ ਵੇਦਾਂ ਕਰਕੇ ਜਿਹੜੀ ਅਗੰਮ ਹੈ ਜਾਣੀ ਨਹੀਂ ਜਾਂਦੀ, ਇਹ ਸਾਰਾ ਜਗਤ ਦੇਖਦਾ ਹੈ। ਸਾਰਿਆਂ ਲੋਕਾਂ ਨੇ ਵੇਖਣਾ ਕੀਤਾ ਜਿੰਨਾ ਸੰਸਾਰ ਆਇਆ ਹੈ, ਸਭ ਸਭ ਵੇਖਦੇ ਕਿ ਐ ਸੁਲੀ ਆਵੇ 'ਚ ਪੈ ਕੇ ਸੜ ਗਿਆ ਸੀ, ਜਿਹੜਾ ਗੁਰੂ ਘਰ ਦੇ ਨਾਲ ਵੈਰ ਕਰਦਾ, ਨਿੰਦਿਆ ਕਰਦਾ ਸੀ। ਇਸੇ ਪ੍ਰਕਾਰ ਫਿਰ ਇਸ ਸ਼ਬਦ ਨੂੰ ਪੜ੍ਹੋ।
ਨਿੰਦਕ ਗੁਰ ਕਿਰਪਾ ਤੇ ਹਟਿਓ।
ਨਿੰਦਕ ਨਿੰਦਿਆ ਕਰਨ ਵਾਲਾ ਜਿਹੜਾ ਅਗਿਆਨ ਹੈ, ਇਹ ਸਤਿਗੁਰਾਂ ਦੀ ਕਿਰਪਾ ਕਰਕੇ ਹਟ ਗਿਆ, ਨਿਵਰਤ ਹੋ ਗਿਆ।
ਪਾਰ ਬ੍ਰਹਮ ਪ੍ਰਭ ਭਏ ਦਇਆਲਾ।
ਆਪਦੇ ਸੇਵਕਾਂ ਦੇ ਪਾਰਬ੍ਰਹਮ ਪਰਮੇਸ਼ਰ ਜੀ ਦਿਆਲੂ ਹੋਏ ਹਨ।
ਸੇਵਕੈ ਬਾਣ ਸਿਰ ਕਾਟਿਓ।
ਸ਼ਿਵ ਕਲਿਆਣ ਸਰੂਪ ਦੀ ਬਾਣ ਬਾਣੀ ਹੈ। ਇਹ ਬਾਣੀ ਦੇ ਨਾਲ ਸਿਰ ਕੌਣ ਹੈ? ਅਗਿਆਨ ਦਾ ਹੰਕਾਰ ਇਹ ਕੱਟ ਦਿੱਤਾ ਹੈ। ਸ਼ਿਵ ਕਲਿਆਣ ਸਰੂਪ ਦੇ ਬਾਣ ਹੈ, ਜੋ ਬਾਣ ਤੀਰ ਹੈ ਮਹਾਰਾਜ ਸਾਹਿਬ ਦਾ, ਕਲਿਆਣ ਸਰੂਪ ਪਰਮੇਸ਼ਰ ਦਾ ਤੀਰ ਜੋ ਹੈ ਸ਼ਬਦ, ਇਹਦੇ ਨਾਲ ਹੰਕਾਰ ਰੂਪੀ ਸਿਰ ਕੱਟਿਆ ਗਿਆ ਗਿਆਨ ਦਾ। ਸ਼ਿਵ ਕੈ ਬਾਣ ਸਿਰ ਕਾਟਿਓ, ਸ਼ਿਵ ਕਲਿਆਣ ਸਰੂਪ ਜੋ ਪਰਮੇਸ਼ਰ ਹੈ, ਉਹਦੀ ਇਹ ਬਾਣੀ ਦੇ ਨਾਲ ਸਿਰ ਹੰਕਾਰ ਕੱਟਿਆ ਗਿਆ, ਮਿਟ ਗਿਆ ਹੈ। ਇਸੇ ਪ੍ਰਕਾਰ ਸ਼ਿਵ ਕਲਿਆਣ ਸਰੂਪ ਨੂੰ ਪ੍ਰਾਪਤ ਹੋ ਗਏ ਅਤੇ ਬਾਣ ਸਿਰ ਕਾਟਿਓ, ਬਾਣ ਸਾਧ ਸੰਗਤ ਜੀ ਸਰਾਫ ਰੂਪੀ ਤੀਰ ਦੇ ਨਾਲ ਸਿਰ ਉਹਦਾ ਕੱਟਿਆ ਗਿਆ। ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਪਾਰਬ੍ਰਹਮ ਸਾ ਅਗਨ ਮੈਂ ਸਾੜੀ। ਇਸੇ ਪ੍ਰਕਾਰ ਸ਼ਿਵ ਕੈ ਬਾਣ ਸਿਰ ਕਾਟਿਓ, ਸ਼ਿਵ ਕਲਿਆਣ ਸਰੂਪ ਦੀ ਬਾਣੀ ਸਤਨਾਮ ਦੇ ਨਾਲ ਸਿਰ ਹੰਕਾਰ ਕੱਟ ਦਿੱਤਾ।
ਰਹਾਉ। ਕਾਲ ਜਾਲ ਜਮ ਜੂਹਿ ਨ ਸਾਕੈ।
ਹੁਣ ਕਹਿੰਦੇ ਕਾਲ ਜਿਹੜਾ ਹੈ ਜਾਲ ਪਾ ਕੇ ਅਤੇ ਜਮ ਵੀ ਜੋ ਤਾੜ ਨਹੀਂ ਸਕਦਾ ਹੈ।
ਸੱਚ ਕਾ ਪੰਥਾ ਥਾਟਿਓ।
ਇਹ ਸੱਚ ਦਾ ਪੰਥ ਜੋ ਬ੍ਰਹਮ ਗਿਆਨ ਦਾ ਰਸਤਾ ਹੈ, ਇਹ ਇਹ ਬਣ ਗਿਆ, ਸਾਡਾ ਥਾਟ ਬਣ ਗਿਆ ਹੈ।
ਖਾਤ ਖਰਚਤ ਕਿਛ ਨਿਖੁੱਟਤ ਨਾਹੀ।
ਆਪ ਖਾਂਦੇ ਹਾਂ, ਧਾਰਨ ਕਰਦੇ ਹਾਂ, ਖਰਚਦੇ ਹਾਂ ਅਧਿਕਾਰੀਆਂ ਨੂੰ, ਨਿਖੁੱਟ ਕੋਈ ਮੁੱਕਦਾ ਨਹੀਂ ਹੈ ਇਹ ਧਨ।
ਰਾਮ ਰਤਨ ਧਨ ਖਾਟਿਓ।
ਰਾਮ ਰੂਪੀ ਰਤਨ ਜੋ ਅਮੋਲਕ ਹੈ, ਧਨ ਅਸੀਂ ਖੱਟੀ ਨੂੰ ਖੱਟਿਆ ਹੈ।
ਭਸਮਾ ਭੂਤ ਹੁਆ ਖਿਨ ਭੀਤਰ।
ਸਾਧ ਸੰਗਤ ਜੀ, ਅਗਿਆਨ ਜਿਹੜਾ ਭਸਮ ਰੂਪ ਸੁਲੀ ਦੀ ਨਿਆਂ ਇੱਕ ਛਿਨ ਵਿੱਚ ਹੀ ਨਾਸ ਹੋ ਗਿਆ।
ਆਪਣਾ ਕੀਆ ਪਾਇਆ।
ਆਪ ਦਾ ਕੀਤਾ ਜੋ ਭਗਤਾਂ ਨੂੰ ਸੰਤਾਂ ਨੂੰ ਦੁੱਖ ਦੇਣਾ ਚਾਹੁੰਦਾ ਸੀ ਅਗਿਆਨ ਸ਼ਤਰੂ, ਇਹਨਾਂ ਆਪਦੇ ਕੀਤੇ ਕਰਮ ਦਾ ਫਲ ਪਾ ਲਿਆ।
ਆਗਮ ਨਿਗਮ ਕਹੈ ਜਨ ਨਾਨਕ।
ਜੋ ਪਰਮੇਸ਼ਰ ਅਗਮ ਨਿਗਮ ਵੇਦਾਂ ਤੋਂ ਵੀ ਅਗੰਮ ਹੈ, ਉਸ ਦੇ ਸਰੂਪ ਨੂੰ ਗੁਰੂ ਸਾਹਿਬ ਜੀ ਕਹਿੰਦੇ ਸੀ ਕਹਿੰਦੇ ਹਾਂ।
ਸਭ ਦੇਖੈ ਲੋਕ ਸਵਾਇਆ।
ਸਾਰੇ ਲੋਕ ਪ੍ਰਕਾਸ਼ ਵਾਲੇ ਜਿਹੜੇ ਤੱਤਵੇਤੇ ਹਨ, ਸਵਾਇਆ ਪਸਾਰੇ ਦੇ ਅੰਦਰੋਂ ਉਸ ਵਾਹਿਗੁਰੂ ਨੂੰ ਵੇਖਦੇ ਐ, ਇਹ ਨਿਹਾਲ ਹੁੰਦਾ ਸਭ ਸੰਸਾਰ।
ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ।
ਹੋਆ ਖਿਨ
ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ।
ਲੋਕ ਸਬਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇ।